ਸਰਹੰਦ ਨਹਿਰ ਦੇ ਵਿੱਚ ਇੱਕ ਵਾਰ ਫਿਰ ਤੋਂ ਵੱਡਾ ਹਾਦਸਾ ਵਾਪਰ ਜਾਂਦਾ ਹੈ, ਜਿੱਥੇ ਕਿ ਇੱਕ ਪਤੀ ਪਤਨੀ ਜੋ ਕਿ ਇੱਕ ਕਾਰ ਤੇ ਸਵਾਰ ਹੁੰਦੇ ਨੇ ਤੇ ਉਹਨਾਂ ਦੀ ਕਾਰ ਨਹਿਰ ਦੇ ਵਿੱਚ ਜਾ ਡਿੱਗਦੀ ਹੈ, ਜਿਸ ਦੇ ਚੱਲਦਿਆਂ ਪਾਣੀ ਦੇ ਤੇਜ਼ ਵਹਾਅ ਦੇ ਕਾਰਨ ਉਹਨਾਂ ਦੀ ਕਾਰ ਡੁੱਬ ਜਾਂਦੀ ਹੈ ਤੇ ਦੋਵੇਂ ਪਤੀ ਪਤਨੀ ਲਾਪਤਾ ਹੋ ਜਾਂਦੇ ਨੇ। ਦੱਸਦੇ ਕਿ ਪਤੀ ਜੋ ਕਿ ਫੌਜੀ ਸੀ ਅਤੇ ਛੁੱਟੀ ਤੇ ਆਇਆ ਹੋਇਆ ਸੀ ਤੇ ਬੀਤੇ ਦਿਨ ਉਸਨੇ ਆਪਣੀ ਡਿਊਟੀ ਤੇ ਵਾਪਸ ਜਾਣਾ ਸੀ, ਪਰ ਇਸ ਤੋਂ ਪਹਿਲਾਂ ਹੀ ਇਹ ਘਟਨਾ ਵਾਪਰ ਜਾਂਦੀ ਹੈ। ਦੱਸਦੇ ਕਿ ਮਾਮਲਾ ਫਰੀਦਕੋਟ ਦੇ ਪਿੰਡ ਫਿੱਡੇ ਕਲਾਂ ਤੋਂ ਸਾਹਮਣੇ ਆਉਂਦਾ ਹੈ, ਜਿੱਥੇ ਕਿ ਇੱਕ ਕਾਰ ਤੇ ਸਵਾਰ ਹੁੰਦੇ ਨੇ ਪਤੀ ਪਤਨੀ ਤੇ ਕਾਰ ਬੇਕਾਬੂ ਹੋ ਜਾਂਦੀ ਹੈ, ਜਿਸ ਦੇ ਚੱਲਦਿਆਂ ਸਰਹੰਦ ਨਹਿਰ ਦੇ ਵਿੱਚ ਜਾ ਡਿੱਗਦੀ ਹੈ। ਹਾਲਾਂਕਿ ਉੱਥੇ ਮੌਕੇ ਤੇ ਮੌਜੂਦ ਲੋਕਾਂ ਦੇ ਵੱਲੋਂ ਰੌਲਾ ਪਾਇਆ ਜਾਂਦਾ ਹੈ, ਜਿੱਥੇ ਕਿ ਨਜ਼ਦੀਕੀ ਪਿੰਡ ਦੇ ਲੋਕ ਇਕੱਠੇ ਵੀ ਹੁੰਦੇ ਨੇ, ਪਰ ਕੁਝ ਹੀ ਪਲਾਂ ਦੇ ਵਿੱਚ ਪਾਣੀ ਦੇ ਤੇਜ਼ ਵਹਾਅ ਦੇ ਕਾਰਨ ਕਾਰ ਨਹਿਰ ਦੇ ਵਿੱਚ ਡੁੱਬ ਜਾਂਦੀ ਹੈ ਤੇ ਪਤੀ ਪਤਨੀ ਲਾਪਤਾ ਹੋ ਜਾਂਦੇ ਨੇ। ਉਧਰ ਜਦੋਂ ਪੁਲਿਸ ਕੋਲ ਇਸ ਬਾਰੇ ਜਾਣਕਾਰੀ ਪਹੁੰਚ ਜਾਂਦੀ ਹੈ ਤਾਂ ਐਨਡੀਆਰਐਫ ਦੀ ਟੀਮ ਨੂੰ ਬੁਲਾਇਆ ਜਾਂਦਾ, ਜਿੱਥੇ ਕਿ ਉਹਨਾਂ ਵੱਲੋਂ ਰਾਤ ਤੱਕ ਜੋ ਤਲਾਸ਼ੀ ਅਭਿਆਨ ਸੀ ਉਹ ਚਲਾਇਆ ਜਾਂਦਾ ਹੈ, ਪਰ ਉਹ ਨਹੀਂ ਮਿਲਦੇ, ਜਿਸ ਤੋਂ ਬਾਅਦ ਅੱਜ ਮੁੜ ਤੋਂ ਸਰਚ ਆਪਰੇਸ਼ਨ ਚਲਾਇਆ ਜਾ ਰਿਹਾ। ਦੱਸਦੇ ਕਿ ਨਹਿਰ 'ਚ ਡੁੱਬਣ ਵਾਲੇ ਪਤੀ ਪਤਨੀ ਫਰੀਦਕੋਟ ਜ਼ਿਲ੍ਹੇ ਦੇ ਪਿੰਡ ਸਾਧਾਂਵਾਲਾ ਦੇ ਰਹਿਣ ਵਾਲੇ ਸਨ, ਜਿੱਥੇ ਕਿ ਉਹ ਫਿੱਡੇ ਕਲਾਂ ਰਿਸ਼ਤੇਦਾਰੀ 'ਚ ਆਏ ਸੀ ਅਤੇ ਨੌਜਵਾਨ ਫੌਜੀ ਸੀ, ਡਿਊਟੀ ਤੇ ਕੱਲ ਵਾਪਸੀ ਕਰਨੀ ਸੀ, ਪਰ ਇਸ ਤੋਂ ਪਹਿਲਾਂ ਇਹ ਦਰਦਨਾਕ ਹਾਦਸਾ ਵਾਪਰ ਜਾਂਦਾ ਹੈ ਤੇ ਜਿਸ ਦੇ ਚੱਲਦਿਆਂ ਹੁਣ ਉਹਨਾਂ ਪਤੀ ਪਤਨੀ ਦੀ ਤਲਾਸ਼ ਕੀਤੀ ਜਾ ਰਹੀ ਹੈ।
ਫੌਜੀ ਸਾਹਿਬ ਸੀਗੇ।
ਕੀ ਨਾਮ ਹੈ, ਕੀ ਕਹਿਣਾ ਚਾਹੋਗੇ ਤੁਸੀਂ?
ਮੈਂ ਸਰਪੰਚ ਜੀ ਫਿੱਡੇ ਕਲਾਂ ਦਾ ਅੰਮ੍ਰਿਤਪਾਲ। ਮੈਂ ਕਹਿੰਦਾ ਪਹਿਲਾਂ ਤਾਂ ਜੀ ਸਾਡੇ ਡੌਲਾ ਜਿਹੜਾ ਵੀ ਠੇਕੇਦਾਰ ਨੇ ਬਣਾਇਆ ਨੇਗਾ, ਇਹ 4 ਫੁੱਟ ਡੌਲਾ ਸੀਗਾ, ਡੌਲਾ ਜਮਾਂ ਨਹੀਂ ਛੱਡਿਆ ਉਹਨਾਂ ਨੇ। ਇੱਥੇ ਤੀਜਾ ਚੌਥਾ ਹਾਦਸਾ ਹੋ ਗਿਆ, ਕਈ ਮੌਤਾਂ ਹੋ ਗਈਆਂ ਇੱਥੇ। ਹੁਣ ਜਿਹੜੇ ਫੌਜੀ ਸਾਹਿਬ ਮਿਲਣ ਆਇਆ ਸੀਗਾ, ਸਾਡੇ ਪਿੰਡ ਰਿਸ਼ਤੇਦਾਰੀ ਸੀਗੀ ਇਹਨਾਂ ਦੀ, ਤੇ ਮਿਲ ਕੇ ਵਾਪਸ ਜਾ ਰਹੇ ਸੀਗੇ। ਡੌਲਾ ਨਾ ਹੋਣ ਦੇ ਕਾਰਨ ਇਹ ਜੰਪ ਗੱਡੀ ਲੈ ਗਈ, ਕਿਉਂਕਿ ਜੋ ਸੜਕ ਬਹੁਤ ਜ਼ਿਆਦਾ ਖਰਾਬ ਹੈ।
ਜੰਪ ਲੈ ਗਈ।
ਜੋ ਇਹ ਨਹਿਰ ਬਣੀ ਆ ਹੁਣ ਦੁਬਾਰਾ, ਉਹ ਸਾਰੀ ਸੜਕ ਪੱਟੀ ਗਈ ਹੈ, ਇਸ ਦੇ ਕਾਰਨ ਹੀ ਹਾਦਸੇ ਬਾਹਲੇ ਹੁੰਦੇ ਆ।
ਅੱਛਾ, ਇਹ ਹੁਣ ਵੀ ਫੌਜ ਦੇ ਵਿੱਚ ਨੌਕਰੀ ਕਰ ਰਹੇ?
ਹਾਂ, ਫੌਜ ਨੌਕਰੀ, ਕੱਲ੍ਹ ਉਹਨੇ ਜਾਣਾ ਸੀ ਜੀ ਡਿਊਟੀ ਤੇ।
ਵਾਪਸ ਜਾਣਾ ਸੀ ਡਿਊਟੀ?
ਹਾਂਜੀ।
ਇੱਥੇ ਮਿਲਣ ਆਏ ਸੀ?
ਹਾਂ, ਮੈਂ ਕੱਲ੍ਹ ਮਿਲਣ ਆਏ ਸੀਗੇ ਤੇ ਕੱਲ੍ਹ ਨੂੰ ਉਹਨੇ ਪਰਸੋਂ ਜਾਣਾ ਸੀਗਾ ਡਿਊਟੀ ਤੇ।
ਦੋਵੇਂ ਪਤੀ ਪਤਨੀ ਸੀਗੇ?
ਦੋਵੇਂ ਪਤੀ ਪਤਨੀ ਸੀ ਜੀ।
ਇਹਨਾਂ ਦੇ ਬੱਚੇ ਕਿੰਨੇ ਆ?
ਇੱਕ ਬੱਚਾ ਜੀ 5 ਸਾਲ ਦਾ।
ਸਿਰਫ 5 ਸਾਲ ਦਾ ਬੱਚਾ।
ਹਾਂਜੀ।
ਬਹੁਤ ਮੰਦਭਾਗੀ ਘਟਨਾ ਵਾਪਰੀ ਹੈ ਜੀ ਫਿਰ ਤਾਂ।
ਜਿਹੜੀ ਮਾਤਾ ਹੈ ਉਹ ਵੀ ਵਿਚਾਰੀ ਮੰਜੇ ਤੇ ਬੈਠੀ ਆ, ਫੌਜੀ ਸਾਹਿਬ ਦੀ ਮਾਤਾ।
ਅੱਛਾ।
ਇੱਥੇ ਹੀ ਬਸ ਉਹ 11 ਕੁ ਵਜੇ ਆਏ ਆ ਤੇ 4, 4:30 ਦਾ ਟਾਈਮ ਸੀ, 11, 12 ਵਜੇ ਆਏ ਆ।
ਸਰਪੰਚ ਸਾਹਿਬ,
ਤੇ ਸ਼ਾਮ ਨੂੰ 6 ਵਜੇ ਤੋਂ ਲੈ ਕੇ ਰਾਤ 1:30 ਵਜੇ ਤੱਕ ਵਰਕ ਕਰਦੇ ਰਹੇ ਆ, ਕੋਈ ਮਤਲਬ ਸਫਲਤਾ ਨਹੀਂ ਹਾਸਲ ਹੋਈ।
ਹੁਣ ਦੁਬਾਰਾ ਤੜਕੇ ਸੁਬਾਹ ਫੇਰ ਆ ਗਏ ਇਹ 7 ਵਜੇ, ਹੁਣ ਤੜਕੇ ਫੇਰ ਵਰਕ ਕਰਨ ਲੱਗੇ ਵੇ ਆ।
ਹੁਣ ਫੇਰ ਲੱਗੇ ਪਏ?
ਹਾਂਜੀ, ਅਸੀਂ ਨਾ ਮੈਂ ਨਾ ਜੀ ਉਹ ਨਲਕੇ ਤੇ ਖੜਾ ਸੀ ਉੱਥੇ ਜੀ, ਪਾਣੀ ਭਰਨ ਆਇਆ ਸੀਗਾ। ਉਥੋਂ ਨਲਕੇ ਖੜਾ ਤੇ ਬਈਆ ਇੱਥੇ ਰੌਲਾ ਪਾਈ ਜਾਂਦਾ ਬਹੁਤ ਜ਼ਿਆਦਾ, ਚੀਕ ਚਿੰਘਾੜਾ ਵੀ ਬੜਾ ਉਹਨੇ ਰੌਲਾ ਪਾਇਆ ਵੀ ਐਂ ਕਰਕੇ। ਮੈਂ ਬਈਏ ਨਹੀਂ ਵੇਖਿਆ, ਮੈਂ ਕਿਹਾ ਬਈਏ ਨੂੰ ਪਤਾ ਨਹੀਂ ਕੀ ਗੱਲ ਹੋ ਗਈ। ਜਦੋਂ ਮੁੜ ਕੇ ਤੇ ਮੈਂ ਨਿਗਾਹ ਮਾਰੀ ਤੇ ਮੈਂ ਕਿਹਾ ਇਹ ਤਾਂ ਕਾਰ ਤੁਰੀ ਜਾਂਦੀ ਹੈ। ਕਾਰ ਉੱਥੋਂ ਤੁਰੀ ਜਾਂਦੀ ਨਾ, ਕਾਰ ਮਾੜਾ ਜਿਹਾ ਅਗਲਾ ਪਾਸਾ ਦਬਿਆ, ਗੱਡੀ ਉੱਥੋਂ ਉਹ ਦਰਖਤ ਤੋਂ ਡਿੱਗੀ ਆ, ਗਾਂਹ ਤੁਰੀ ਆਈ ਹੈ। ਬੁੜੀ ਨੇ ਬੜੀ ਕਲਪਨਾ ਕੀਤੀ ਜੀ, ਬੜਾ ਰੌਲਾ ਪਾਇਆ, ਉਹਦੇ ਬੰਦੇ ਦਾ ਝੱਗਾ ਖਿੱਚ ਵਿਚਾਰੀ, ਕਦੇ ਕੁਛ ਕਰ ਕਦੇ ਕੁਛ ਕਰ। ਜਦੋਂ ਉੱਥੇ ਬਰਾਬਰ ਆ ਗਏ ਨਾ, ਬੁੜੀ ਨੇ ਜਦੋਂ ਬਾਰੀ ਖੋਲਤੀ, ਉਦੋਂ ਗੱਡੀ ਬਸ ਗੇੜੇ ਪੈ ਕੇ ਤੇ ਨਾਲ ਦੀ ਨਾਲ ਹੀ ਥੱਲੇ ਗਈ ਜੀ। ਬਸ ਅਸੀਂ ਤਾਂ ਮੁੜ ਕੇ ਫਿਰ ਰੌਲਾ ਮੁੜ ਕੇ ਹੌਲੀ ਹੌਲੀ ਮੁੜ ਕੇ ਸਾਰਾ ਪਿੰਡ ਆ ਗਿਆ ਜੀ ਇੱਥੇ। ਫਿਰ ਇੱਥੇ ਬਹੁਤ ਇੱਥੇ ਪਰਵਰਿਸ਼ ਕੀਤੀ, ਕੋਈ ਨਹੀਂ ਸੀਗਾ ਵੀ ਇਹ ਕਰਕੇ ਤੇ ਕੋਈ ਸਾਡੇ ਹੱਥ ਪੱਲੇ ਨਹੀਂ ਲੱਗਿਆ ਗਾ ਵੀ ਇਹ ਚੀਜ਼ ਸੀਗੀ ਜੀ।
ਹਜੇ ਤੱਕ ਵੀ ਨਹੀਂ ਮਿਲਿਆ?
ਨਹੀਂ, ਹਜੇ ਤੱਕ ਵੀ ਨਹੀਂ ਮਿਲਿਆ ਜੀ।
ਇੱਕ ਇਹ ਵੀ ਗੱਲ ਸਾਹਮਣੇ ਆਈ ਹੈ ਕਿ ਜਿਹੜੀ ਇਹ ਸਰਪੰਚ ਸਾਹਿਬ ਨੇ ਗੱਲ ਕੀਤੀ ਹੈ ਕਿ ਜਿਹੜੀ ਸੜਕ ਦੀ ਜ਼ਿਆਦਾਤਰ ਟੁੱਟ ਭੱਜ ਕਰਕੇ ਜਿਹੜਾ ਹਾਦਸਾ ਵਾਪਰਿਆ।
ਦੂਜੀ ਹਾਂਜੀ, ਇਹ ਸੜਕ ਆ ਜੀ, ਉਦੋਂ ਨਹਿਰ ਬਣਾਈ ਸੀ, ਇਹਦਾ ਡੌਲਾ ਸੀਗਾ ਜੀ ਬਹੁਤ ਤਕੜਾ। ਜਦੋਂ ਦੀ ਇਹ ਸੜਕ ਬਣਾਈ ਹੈ ਕਰਕੇ ਇਹ ਡੌਲਾ ਜਿਹੜਾ ਜੀ ਇਹਨਾਂ ਨੇ ਬੱਧਾ ਨਹੀਂਗਾ। ਇੱਥੇ ਇੱਕ ਹੀ ਹਾਦਸਾ ਨਹੀਂ ਹੋਇਆ ਜੀ, ਇੱਥੇ 13ਵਾਂ 14ਵਾਂ ਹਾਦਸਾ ਹੋ ਗਿਆ ਜੀ। ਇਹ ਸੜਕ ਹੈ ਉਹ ਵੀ ਖਰਾਬ ਆ, ਇੱਕ ਇਹਦਾ ਡੌਲਾ ਬਰਾਬਰ ਆ ਜੀ, ਨਹੀਂ ਡੌਲਾ ਬੱਧਾ ਹੋਵੇ।
ਸੜਕ ਹੁਣ ਵੀ ਦੇਖੋ, ਸੜਕ ਦਾ ਹੁਣ ਵੀ।
ਹਾਂ ਹਾਂ, ਹੁਣ ਵੀ ਵੇਖ ਲਓ ਜਾ ਕੇ ਮੌਕੇ ਤੇ।
ਖੱਡੇ ਬਹੁਤ ਤਗੜੇ ਆ, ਜੰਪ ਲੈ ਕੇ ਚੀਜ਼ ਨਹਿਰ 'ਚ ਵੜ ਜਾਂਦੀ ਹੈ।
ਹਾਂ, ਤੇ ਕਰਕੇ ਉਹਦੇ ਕਰਕੇ ਸਾਰਾ ਇਹ ਨੁਕਸਾਨ ਹੁੰਦਾ ਜੀ। ਇਹਦਾ ਕੋਈ ਪ੍ਰਬੰਧ ਕੀਤਾ ਜਾਵੇ, ਝਾਕਣਾ ਚਾਹੀਦਾ, ਗੌਰ ਕਰਨੀ ਚਾਹੀਦੀ, ਸੜਕ ਬਣ ਜੇ, ਇੱਕ ਇਹ ਡੌਲਾ ਉੱਚਾ ਹੋ ਜੇ ਜੀ 5 ਫੁੱਟ।
ਆਉਣ ਵਾਲੇ ਸਮੇਂ ਦੇ ਵਿੱਚ ਕੋਈ ਹੋਰ ਹਾਦਸਾ ਨਾ
ਹਾਂ, ਹੋਰ ਹਾਦਸਾ ਨਾ ਵਰਤੇ ਜੀ। ਇਹ ਕਰਕੇ ਇਹ ਚੀਜ਼ ਆ। ਅਸੀਂ ਇਹ ਸਰਪੰਚ ਨੇ ਤਾਂ ਬਹੁਤ ਵਾਰੀ ਆਖਿਆ ਵੀ ਇਹ ਕਰਕੇ ਇਹ ਉੱਚਾ ਹੋ ਜੇ ਵੀ, ਇਹ ਕਰਕੇ ਕੋਈ ਗੱਲਬਾਤ ਨਹੀਂ ਸੁਣ ਰਿਹਾ, ਕੋਈ ਗੌਰ ਨਹੀਂ ਕਰ ਰਿਹਾ ਜੀ, ਤੇ ਨੁਕਸਾਨ ਹੋਈ ਜਾਂਦਾ। ਹੁਣ ਇਹ ਬੰਦਾ ਫੌਜ ਸੀਗਾ ਵਿਚਾਰੇ ਨੇ ਕੱਲ੍ਹ ਨੂੰ ਡਿਊਟੀ ਤੇ ਜਾਣਾ ਸੀਗਾ, ਬੱਚਾ 1.5 ਸਾਲ ਦਾ ਜੀ, ਦਾਦੀ ਦੀ ਤੇ ਬੱਚਾ ਮਾਂ ਦਾਦੀ ਪੋਤਾ ਰਹਿ ਗਏ ਜੀ, ਘਰੇ ਕੋਈ ਵੀ ਨਹੀਂ ਰਹਿ ਗਿਆ ਜੀ ਵਿਚਾਰਿਆਂ ਦਾ। ਇਸ ਕਰਕੇ ਬਹੁਤ ਵੱਡਾ ਨੁਕਸਾਨ ਹੋਇਆ ਜੀ ਵਿਚਾਰਿਆਂ ਦਾ, ਇਹ ਕਰਕੇ ਹੋਇਆ ਜੀ।